ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਹੈ ਪੁਰਤਗਾਲ ਦੇ ਵਿੱਚ ਕਿ ਅੱਜ ਮੌਜੂਦਾ ਹਾਲਾਤ ਕੀ ਨੇ ਪੁਰਤਗਾਲ ਦੇ ਵਿੱਚ। ਜੀ ਹਾਂਜੀ, ਕਿਉਂਕਿ ਇਸ ਤਰ੍ਹਾਂ ਦੀਆਂ ਲਗਾਤਾਰ ਨਿਊਜ਼ ਆ ਰਹੀਆਂ ਹੁਣ ਕਿ ਜਿਹੜੇ ਵਿਚਾਰੇ ਲੱਖਾਂ ਰੁਪਈਆ ਲਾ ਕੇ ਇੱਥੇ ਵਰਕ ਵੀਜ਼ੇ ਤੇ ਆਏ ਸੀ, ਉਹਨਾਂ ਨੂੰ ਵੀ ਟੀਆਰਸੀ ਕਾਰਡ ਨਹੀਂ ਮਿਲ ਰਹੇ, ਉਹਨਾਂ ਨੂੰ ਤਾਂ ਈਵਨ ਬਾਇਓਮੈਟ੍ਰਿਕ ਦੇ ਲਈ ਅਪੁਆਇੰਟਮੈਂਟ ਹੀ ਨਹੀਂ ਮਿਲ ਰਹੀ। ਉਹਨਾਂ ਉਹਨਾਂ ਦੇ ਬਾਰੇ 'ਚ ਵੀ ਗੱਲ ਕਰਾਂਗੇ। ਔਰ ਬਹੁਤ ਵਿਚਾਰੇ ਜਿਹੜੇ ਆਏ ਸੀਗੇ ਇੱਥੇ ਅੱਜ ਤੋਂ ਤਿੰਨ ਸਾਲ ਪਹਿਲਾਂ ਡੋਂਕੀ ਲਗਾ ਕੇ ਅਠਾਸੀ ਦੇ ਵਿੱਚ ਪੇਪਰ ਲਾਅ ਕੀਤੇ ਸੀਗੇ, ਉਹਨਾਂ ਨਾਲ ਤਾਂ ਤੁਸੀਂ ਦੇਖ ਹੀ ਰਹੇ ਹੋ ਸਾਰਾ ਕੁਝ ਕੀ ਕੁਝ ਹੋ ਰਿਹਾ। ਔਰ ਦੇਖਦੇ ਦੇਖਦੇ ਆਪਣੇ ਇੱਥੇ ਕੀ ਕੁਝ ਬਦਲ ਗਿਆ ਪੁਰਤਗਾਲ ਦੇ ਵਿੱਚ, ਅੱਜ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਵੀਡੀਓ ਤੁਹਾਡੇ ਕੰਮ ਦੀ ਹੋਏਗੀ, ਹਰ ਇੱਕ ਇੱਕ ਗੱਲ ਤੁਹਾਡੇ ਮਤਲਬ ਦੀ ਹੋਏਗੀ। ਸੋ ਵੀਡੀਓ ਨੂੰ ਪੂਰੀ ਦੇਖਿਓ ਤਾਂ ਕਿ ਤੁਹਾਨੂੰ ਹਰ ਇੱਕ ਮੌਜੂਦਾ ਜੋ ਇਸ ਟਾਈਮ ਦੇ ਉੱਪਰ ਚੱਲ ਰਿਹਾ ਸਾਰਾ ਕੁਝ ਸਮਝ ਆ ਸਕੇ ਤੇ ਉਸ ਹਿਸਾਬ ਦੇ ਨਾਲ ਤੁਸੀਂ ਆਪਣੀ ਰਾਏ ਵੀ ਜ਼ਰੂਰ ਦੱਸਿਓ। ਪਰ ਉਸ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਹੋ ਸੋ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੀ ਹਾਂਜੀ, ਅੱਜ ਆਪਾਂ ਗੱਲ ਕਰਨੀ ਆ ਕਿ ਜਿੰਨੇ ਇੱਥੇ ਵਰਕ ਵੀਜ਼ੇ ਤੇ ਆਉਂਦੇ ਆ ਉਹਨਾਂ ਨਾਲ ਵੀ ਸਹੀ ਸਲੂਕ ਨਹੀਂ ਕੀਤਾ ਜਾ ਰਿਹਾ। ਜੀ ਇਹ ਰੋਣਾ, ਇਹ ਗੱਲ ਸੱਚੀ ਆ ਕਿਉਂਕਿ ਬਹੁਤ ਲੋਕਾਂ ਦੇ ਕਮੈਂਟ ਆਏ ਹੋਏ ਆ ਜਿਨ੍ਹਾਂ ਨੂੰ ਅਜੇ ਤੱਕ ਅਪੁਆਇੰਟਮੈਂਟ ਹੀ ਨਹੀਂ ਮਿਲ ਰਹੀ। ਸੋ ਇੱਕ ਤਾਜ਼ਾ ਤਾਜ਼ਾ ਕੇਸ ਹੋਇਆ ਸੀਗਾ, ਮੁੰਡੇ ਦਾ ਵੀਜ਼ਾ ਸੀਗਾ ਤਿੰਨ ਮਹੀਨੇ ਦਾ ਲੱਗਦਾ ਸੀ ਤੇ ਤਿੰਨ ਮਹੀਨੇ ਦਾ ਵੀਜ਼ਾ ਵੀ ਨਿਕਲ ਗਿਆ। AIMA ਵੱਲੋਂ ਕੋਈ ਵੀ ਉਹਨੂੰ ਅਪੁਆਇੰਟਮੈਂਟ ਨਹੀਂ ਦਿੱਤੀ ਜਾ ਰਹੀ ਸੀ ਕਿ ਉਹਦਾ ਅੱਗੇ ਬਾਇਓਮੈਟ੍ਰਿਕ ਹੋ ਕੇ ਵੀਜ਼ਾ ਐਕਸਟੈਂਡ ਹੋਵੇ ਔਰ ਉਹਨੂੰ ਕਾਰਡ ਮਿਲੇ ਇੱਥੇ, ਔਰ ਕੰਮ ਵੀ ਕਰ ਰਿਹਾ ਸੀਗਾ, ਪਰ ਪੁਲਿਸ ਨੇ ਫੜ ਲਿਆ ਉਹਨੂੰ, ਵੀਜ਼ਾ ਐਕਸਪਾਇਰੀ ਹੋਇਆ ਸੀਗਾ ਉਹਦਾ। ਕਹਿ ਰਿਹਾ ਸੀ ਬਹੁਤ ਖੱਜਲ ਖੁਆਰੀ ਕੀਤੀ ਪੁਲਿਸ ਨੇ ਮੇਰੇ ਨਾਲ ਤੇ ਬਾਅਦ ਦੇ ਵਿੱਚ ਉਹਨਾਂ ਨੇ ਮੈਨੂੰ ਛੱਡਿਆ ਕਿ ਇਹਦੇ ਵਿੱਚ ਮੇਰੀ ਕੋਈ ਗਲਤੀ ਨਹੀਂ, AIMA ਨੇ ਹੀ ਮੈਨੂੰ ਕੋਈ ਵੀ ਅਪੁਆਇੰਟਮੈਂਟ ਨਹੀਂ ਦਿੱਤੀ ਸੀ। ਪਰ ਉਹ ਮੇਰੀ ਕਿਸਮਤ ਚੰਗੀ ਸੀਗੀ, ਕੋਈ ਜ਼ਿਆਦਾ ਐਕਸ਼ਨ ਨਹੀਂ ਲਿੱਤਾ ਗਿਆ ਮੇਰੇ ਤੇ। ਪਰ ਉਹ ਇਦਾਂ ਡਿਟੇਨ ਤੁਹਾਨੂੰ ਜਾਂ ਫੜ ਨਹੀਂ ਸਕਦੇ ਕਿਉਂਕਿ ਤੁਸੀਂ ਵਰਕ ਵੀਜ਼ੇ ਤੇ ਆਏ ਹੋਏ। ਪਰ ਫਿਰ ਵੀ ਅੱਜ ਇਸ ਟਾਈਮ ਦੇ ਉੱਪਰ ਪੁਰਤਗਾਲ ਦੇ ਵਿੱਚ ਕੁਝ ਵੀ ਹੋ ਸਕਦਾ, ਕੁਝ ਵੀ ਕਰ ਸਕਦੇ, ਕੋਈ ਕੁਝ ਕਿਸੇ ਨੂੰ ਕਹਿ ਨਹੀਂ ਸਕਦਾ। ਗਲਤੀ ਇੰਨੀ ਆ ਕਿ AIMA ਅਪੁਆਇੰਟਮੈਂਟ ਹੀ ਨਹੀਂ ਦੇ ਰਹੀ। ਸੋ ਮੈਂ ਸਾਰੇ ਭਰਾਵਾਂ ਨੂੰ ਜਿੰਨਿਆਂ ਦੇ ਇਹ ਕਮੈਂਟ ਆਏ ਹੋਏ ਸੀ ਵੀ ਕਦੋਂ ਤੱਕ ਦਾ ਮਿਲਦਾ ਪਿਆ ਟਾਈਮ, ਕਿਹੜੀ AIMA ਚ ਅਪੁਆਇੰਟਮੈਂਟ ਮਿਲਦੀ ਪਈ ਆ, ਸੋ ਮੇਰਾ ਵੀਰ ਬਿਨਾਂ ਕੋਡ ਤੋਂ ਹਜੇ ਕੋਈ ਵੀ ਅਪੁਆਇੰਟਮੈਂਟ ਨਹੀਂ ਦੇ ਰਹੀ AIMA। ਬਹੁਤ ਜ਼ਿਆਦਾ ਲੋਕ ਪਰੇਸ਼ਾਨ ਹੋਏ ਆ, ਬਹੁਤ ਲੋਕਾਂ ਨੂੰ ਤਾਂ ਇੱਥੇ ਤੱਕ ਕਿ ਕੰਮ ਤੋਂ ਵੀ ਕੱਢਣ ਦੀਆਂ ਵਾਰਨਿੰਗਾਂ ਦੇ ਦਿੱਤੀਆਂ ਕਿ ਅਗਰ ਤੁਹਾਡੇ ਵੀਜ਼ੇ ਜਾਂ ਸਾਨੂੰ ਟੀਆਰਸੀ ਕਾਰਡ ਤੁਸੀਂ ਪ੍ਰੋਵਾਈਡ ਨਹੀਂ ਕਰਵਾਇਆ ਤਾਂ ਤੁਹਾਨੂੰ ਕੰਮ ਤੋਂ ਕੱਢ ਦਿੱਤਾ ਜਾਏਗਾ। ਜੀ ਹਾਂਜੀ, ਇਹ ਇੱਥੋਂ ਤੱਕ ਦੇ ਨੌਬਤ ਆਈ ਹੋਈ ਆ। AIMA ਪਤਾ ਨਹੀਂ ਕਿਉਂ ਕਹਿ ਰਹੇ ਸੀ ਕਿ ਚਲੋ ਤੁਹਾਡੇ ਕੋਲ ਡਾਕੂਮੈਂਟ ਨਹੀਂ ਹੈ, ਤੁਸੀਂ ਆਪਣੀ ਮਰਜ਼ੀ ਨਾਲ ਇੱਥੇ ਆਏ, ਅਸੀਂ ਤੁਹਾਨੂੰ ਸੱਦਿਆ ਨਹੀਂ ਸੀ। ਜਿਹੜੇ ਕਿ ਵਿਚਾਰਿਆਂ ਨੇ ਅਠਾਸੀ ਦੇ ਵਿੱਚ ਡਾਕੂਮੈਂਟ ਲਿੱਤੇ ਸੀਗੇ ਜਾਂ ਪੇਪਰ ਸਬਮਿਟ ਕੀਤੇ ਸੀਗੇ, ਉਹਨਾਂ ਨੂੰ ਤਾਂ ਇਹ ਚੀਜ਼ ਕਹੀ ਕਹੀ ਜਾ ਰਹੀ ਆ। ਪਰ ਜਿਨ੍ਹਾਂ ਨੂੰ ਤੁਸੀਂ ਬੁਲਾਇਆ ਇੱਥੇ ਵਰਕ ਵੀਜ਼ੇ ਤੇ ਆਏ ਆ, ਉਹ ਲੱਖਾਂ ਪੈਸਾ ਲਾ ਕੇ ਸਭ ਕੁਝ ਲੀਗਲ ਪ੍ਰੋਸੈਸ ਉਹਨਾਂ ਨੇ ਕੀਤਾ, ਸੋ ਉਹਨਾਂ ਨਾਲ ਵੀ ਇਦਾਂ ਦਾ ਵਿਵਹਾਰ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਅਪੁਆਇੰਟਮੈਂਟ ਹੀ ਨਹੀਂ ਦਿੱਤੀ ਜਾ ਰਹੀ।
ਤੇ ਉਹ ਲੋਕ ਵਿਚਾਰੇ ਬਹੁਤ ਜ਼ਿਆਦਾ ਪਿੱਛੇ ਜਾ ਰਹੇ ਆ। ਸਾਲ ਸਾਲ ਜਿਹੜੇ ਵਰਕ ਵੀਜ਼ੇ ਤੇ ਆ ਰਹੇ ਆ, ਉਹਨਾਂ ਨਾਲ ਵੀ ਇਸ ਤਰ੍ਹਾਂ ਹੋ ਰਿਹਾ। ਸੋ ਉਹਨਾਂ ਨੂੰ ਹੁਣ ਇੱਕੋ ਅਪੀਲ ਆ ਕਿ ਫਿਲਹਾਲ ਮੇਰਾ ਭਰਾ, ਜਿੰਨੇ ਤੁਸੀਂ ਪੁੱਛਦੇ ਪਏ ਆ ਕਿੱਦਾਂ ਮਿਲੇਗੀ, ਕਦੋਂ ਮਿਲੇਗੀ, ਸੋ ਸਾਰਿਆਂ ਨੂੰ ਇੱਕੋ ਸਲਾਹ ਹੈ ਕਿ ਤੁਸੀਂ ਕੋਰਟ ਕੇਸ ਕਰ ਲਓ ਆਪਣਾ, ਵਾਇਆ ਕੋਰਟ ਦੇ ਥਰੂ ਹੀ ਤੁਹਾਨੂੰ ਮਿਲੇਗੀ। ਇਸ ਤੋਂ ਪਹਿਲਾਂ ਕਿ ਤੁਹਾਡੀ ਕੋਈ ਨੌਕਰੀ ਚਲੇ ਜਾਵੇ ਜਾਂ ਤੁਹਾਨੂੰ ਕੋਈ ਕੰਮ ਤੋਂ ਕੱਢ ਦੇਵੇ, ਕਿਉਂਕਿ ਹੁਣ ਸਖਤਾਈ ਬਹੁਤ ਹੋਈ ਆ, ਕੰਪਨੀਆਂ ਵੀ ਡਰਦੀਆਂ ਜਿੱਥੇ ਤੁਸੀਂ ਜੌਬ ਕਰਦੇ ਪਏ ਆ ਇਲੀਗਲ ਬੰਦੇ ਨੂੰ ਰੱਖਣ ਤੋਂ। ਔਰ ਵੈਸੇ ਵੀ ਛਾਪੇਮਾਰੀ ਬਹੁਤ ਹੋ ਰਹੀ ਹੈ। ਜਿੱਦਾਂ ਹੁਣ ਇਹ ਭਰਾ ਨੂੰ ਇੱਕ ਨੂੰ ਖੱਜਲ ਖੁਆਰੀ ਕੀਤੀ ਸੀਗੀ ਪੁਲਿਸ ਨੇ, ਤਾਂ ਤੁਹਾਨੂੰ ਵੀ ਖੱਜਲ ਖੁਆਰ ਨਾ ਕੋਈ ਕਰੇ। ਇਸ ਤੋਂ ਬੈਟਰ ਆ ਕਿ ਆਪਣੀ ਅਪਾਇੰਟਮੈਂਟ ਚੱਕੋ, ਬਾਇਓਮੈਟ੍ਰਿਕ ਕਰਵਾਓ ਤੇ ਲੀਗਲ ਪ੍ਰੋਸੈਸ ਦੇ ਵਿੱਚ ਸ਼ਾਮਲ ਹੋ ਜਾਓ। ਬਾਕੀ ਇਹ ਹਾਲਾਤ ਚੱਲਦੇ ਪਏ ਆ ਇਸ ਟਾਈਮ ਦੇ ਉੱਪਰ ਪੁਰਤਗਾਲ ਦੇ। ਕਦੇ ਤੁਸੀਂ ਸੋਚਿਆ ਸੀਗਾ ਕਿ ਇਸ ਤਰ੍ਹਾਂ ਵੀ ਹੋਏਗਾ? ਕਿ ਚਲੋ ਜਿਨ੍ਹਾਂ ਨੇ ਅਠਾਸੀ ਦੇ ਵਿੱਚ ਪੇਪਰ ਲਿੱਤੇ ਸੀਗੇ, ਉਹਨਾਂ ਨਾਲ ਤਾਂ ਜੋ ਹੋਣਾ ਹੋਣਾ ਹੀ ਆ, ਪਰ ਜਿਹੜੇ ਇੱਥੇ ਵਰਕ ਵੀਜ਼ੇ ਤੇ ਜਿਹਨੂੰ ਸੱਦਿਆ ਸੀਗਾ, ਪੈਸੇ, ਫੀਸਾਂ ਸਾਰਾ ਕੁਝ ਦਿੱਤਾ, ਸਾਰਾ ਕੁਝ ਲੀਗਲ ਪ੍ਰੋਸੈਸ ਕਰਕੇ ਇੱਥੇ ਪਹੁੰਚੇ ਸੀਗੇ, ਉਹਨਾਂ ਨੂੰ ਵੀ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ। ਉਹਨਾਂ ਦੇ ਵੀ ਕਾਰਡ ਨਹੀਂ ਦਿੱਤੇ ਜਾ ਰਹੇ। ਕਾਰਡ ਤਾਂ ਦੇਣ ਦੀ ਬਾਅਦ ਦੀ ਗੱਲ ਆ, ਕਦੋਂ ਦੇਣਗੇ। ਉਹਨਾਂ ਨੂੰ ਤਾਂ ਹਜੇ ਤੱਕ ਬਾਇਓਮੈਟ੍ਰਿਕ ਦੀ ਅਪਾਇੰਟਮੈਂਟ ਹੀ ਨਹੀਂ ਦਿੱਤੀ ਜਾ ਰਹੀ। ਜੀ ਹਾਂਜੀ, ਇਹ ਕੁਝ ਹੋ ਰਿਹਾ ਅੱਜ ਦੇ ਇਸ ਟਾਈਮ ਦੇ ਵਿੱਚ ਔਰ ਇੰਨਾ ਕੁ ਜ਼ਿਆਦਾ ਰੇਸਿਸਟ ਫੈਲ ਚੁੱਕਿਆ ਇਸ ਟਾਈਮ ਦੇ ਉੱਪਰ ਪੁਰਤਗਾਲ ਦੇ ਵਿੱਚ। ਪਹਿਲਾਂ ਕਿੰਨਾ ਇੱਥੇ ਆਪਣਾਪਨ ਲੱਗਦਾ ਸੀਗਾ, ਹੁਣ ਉਹ ਚੀਜ਼ ਰਹੀ ਨਹੀਂ। ਹਰ ਇੱਕ ਦੂਜਾ ਕਮੈਂਟ ਇਹ ਹੁੰਦਾ, ਭਰਾ ਇੱਥੇ ਰਹਿਣ ਦਾ ਕੋਈ ਫਾਇਦਾ ਨਹੀਂ, ਇੱਥੋਂ ਮੂਵ ਹੋਣ ਦਾ ਹੀ ਫਾਇਦਾ। ਕਿਉਂ ਲੋਕ ਇੱਥੋਂ ਇਹ ਇੰਨਾ ਅੱਕ ਚੁੱਕੇ ਆ, ਜਦ ਕਿ ਲੋਕਾਂ ਦੀ ਡ੍ਰੀਮ ਕੰਟਰੀ ਮੰਨੀ ਜਾਂਦੀ ਸੀ ਪੁਰਤਗਾਲ ਦੀ। ਬਹੁਤ ਮਾਵਾਂ ਦੇ ਪੁੱਤ ਸਾਂਭੇ ਆ ਪੁਰਤਗਾਲ ਨੇ, ਇਹਦੇ ਵਿੱਚ ਕੋਈ ਵੀ ਦੋ ਸ਼ੱਕ ਨਹੀਂ ਆ। ਬਹੁਤ ਕੁਝ ਦਿੱਤਾ ਪੁਰਤਗਾਲ ਨੇ ਲੋਕਾਂ ਨੂੰ, ਬਹੁਤ ਲੋਕਾਂ ਨੂੰ ਘਰਦਿਆਂ ਨਾਲ ਮਿਲਾਇਆ। ਸੋ ਬਹੁਤ ਵੱਡੀ ਦੇਣ ਆ ਪੁਰਤਗਾਲ ਦੀ। ਇਹ ਕੋਈ ਵੀ ਨਹੀਂ ਚਾਹੁੰਦਾ ਕਿ ਪੁਰਤਗਾਲ ਮਾੜਾ ਜਾਂ ਚੰਗਾ, ਪਰ ਪੁਰਤਗਾਲ ਦੇ ਵਿੱਚ ਇੰਨੀ ਅੱਗ ਕਿਉਂ ਲੱਗੀ ਆ ਕਿ ਹੁਣ ਲੋਕ ਨਫ਼ਰਤ ਕਰਨ ਲੱਗ ਗਏ ਆ? ਸੋ ਇਹਦੀ ਇੱਕੋ ਇੱਕ ਵਜ੍ਹਾ ਤੁਹਾਨੂੰ ਪਤਾ ਹੈ ਕਿ ਜਦੋਂ ਦੇ ਆਂਦਰੇ ਬਤੂਰਾ ਸਾਹਿਬ ਐਕਟਿਵ ਹੋਏ ਆ, ਉਹਨਾਂ ਨੇ ਰਾਜਨੀਤੀ ਕੀਤੀ ਹੀ ਸਿਰਫ ਔਰ ਸਿਰਫ ਇਮੀਗ੍ਰਾਂਟ ਦੇ ਉੱਪਰ ਆ, ਜਿਹਦੀ ਵਜ੍ਹਾ ਤੋਂ ਐਦਾਂ ਦੀ ਅੱਗ ਲੱਗ ਚੁੱਕੀ ਹੈ ਇਸ ਟਾਈਮ ਦੇ ਉੱਪਰ ਪੁਰਤਗਾਲ ਦੇ ਵਿੱਚ ਕਿ ਹਰ ਕੋਈ ਹੁਣ ਰੇਸਿਸਟ ਕਰਨ ਲੱਗ ਗਿਆ। ਲੋਕ ਸਮਝਦੇ ਆ ਕਿ ਸਾਡੀਆਂ ਨੌਕਰੀਆਂ ਔਰ ਜਿਹੜੀ ਮਹਿੰਗਾਈ ਹੋਈ ਆ, ਇਹਨਾਂ ਇਹਨਾਂ ਦੀ ਵਜ੍ਹਾ ਤੋਂ ਹੋਈ ਆ। ਸੋ ਐਸੇ ਦਾ ਸ਼ਿਕਾਰ ਹੋ ਰਹੇ ਆ। ਨਹੀਂ, ਅੱਜ ਤੋਂ ਦਸ ਸਾਲ ਪਹਿਲਾਂ ਲੋਕ ਤਰਸਦੇ ਹੁੰਦੇ ਸੀ ਪੁਰਤਗਾਲ ਆਉਣ ਨੂੰ ਔਰ ਪੇਪਰ ਲੈਂਦੇ ਸੀਗੇ, ਸਾਰਾ ਕੁਝ ਈਜ਼ੀ ਸੀਗਾ, ਬਿਜ਼ਨਸ ਆਪਣੇ ਡਿਵੈਲਪ ਕਰਦੇ ਸੀਗੇ, ਬਹੁਤ ਲੋਕਾਂ ਨੇ ਤਰੱਕੀਆਂ ਕੀਤੀਆਂ, ਬਹੁਤ ਲੋਕਾਂ ਨੇ ਆਪਣੇ ਫਿਊਚਰ ਸੈੱਟ ਕੀਤੇ, ਆਪਣੇ ਤਾਂ ਕੀਤੇ ਕੀਤੇ, ਨਾਲ ਆਪਣੀ ਫੈਮਿਲੀ ਦੇ ਵੀ ਕੀਤੇ ਆ। ਪਰ ਇਸ ਟਾਈਮ ਦੇ ਉੱਪਰ ਪੁਰਤਗਾਲ ਦੇ ਹਾਲਾਤ ਬਿਲਕੁਲ ਚੇਂਜ ਹੋ ਗਏ ਆ। ਕੀ ਵਜ੍ਹਾ? ਕੁਝ ਤਾਂ ਆਪਣੀਆਂ ਵੀ ਗਲਤੀਆਂ ਇਹਦੇ ਵਿੱਚ। ਮੈਂ ਇਹ ਨਹੀਂ ਕਹੂੰਗਾ ਕਿ ਸਾਰਾ ਕੁਝ ਸਰਕਾਰਾਂ ਦਾ ਹੀ ਆ ਜਾਂ ਇੱਥੋਂ ਦੇ ਕਾਨੂੰਨ ਦਾ ਹੀ ਕਰਨਾ ਜੋ ਕਰਨਾ, ਪਰ ਇਹਦੇ ਵਿੱਚ ਸਭ ਤੋਂ ਗਲਤੀਆਂ ਆਪਣੀਆਂ ਵੀ ਆ। ਆਪਾਂ ਨੇ ਵੀ ਕੁਝ ਮੌਕੇ ਦਿੱਤੇ ਆ ਔਰ ਆਪਾਂ ਜ਼ਿਆਦਾ ਇੰਟਰਸਟ ਨਹੀਂ ਲਿੱਤਾ ਇਸ ਚੀਜ਼ ਦੇ ਵਿੱਚ ਕਿ ਅੱਗੇ ਜਾ ਕੇ ਆਪਾਂ ਨੂੰ ਕੋਈ ਪ੍ਰੋਬਲਮ ਆਏਗੀ। ਸੋ ਜਿੰਨੀ ਵੀ ਇਮੀਗ੍ਰੇਸ਼ਨ ਆ, ਜਿੰਨੇ ਵੀ ਇਮੀਗ੍ਰਾਂਟਸ ਆ ਇੱਥੇ, ਸਾਰਿਆਂ ਨੂੰ ਇੱਕ ਅਪੀਲ ਆ ਕਿ ਇੱਕ ਦੂਜੇ ਦੇ ਨਾਲ ਖੜਿਆ ਹੋਇਆ ਕਰੋ। ਜਦੋਂ ਕੋਈ ਵੀ ਪ੍ਰੋਟੈਸਟ ਹੋਣਾ ਹੁੰਦਾ ਜਾਂ ਕੋਈ ਵੀ ਆਪਣੇ ਇਕੱਠ ਹੋਣਾ ਹੁੰਦਾ, ਤਾਂ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ, ਨੌਲੇਜ ਰੱਖਿਆ ਕਰੋ ਕੀ ਕੁਝ ਹੋ ਰਿਹਾ, ਕੀ ਤੁਹਾਡੇ ਰਾਈਟਸ ਆ। ਤੁਹਾਨੂੰ ਤੁਹਾਡੇ ਰਾਈਟਸ ਦਾ ਪਤਾ ਹੋਏਗਾ, ਫਿਰ ਹੀ ਤੁਸੀਂ ਫਾਈਟ ਕਰ ਸਕਦੇ ਆ, ਕਿਉਂਕਿ ਅੱਜ ਇਸ ਟਾਈਮ ਦੇ ਉੱਪਰ ਪੁਰਤਗਾਲ ਦੇ ਵਿੱਚ ਅਗਰ ਆਪਾਂ ਫਾਈਟ ਕਰਾਂਗੇ, ਫਿਰ ਹੀ ਆਪਾਂ ਨੂੰ ਕੁਝ ਮਿਲੇਗਾ। ਜਿੱਦਾਂ ਹੁਣ AIMA ਨੇ ਜਿਹੜੇ ਸਟੇਟਸ ਸ਼ੋਅ ਹੋ ਰਹੇ ਸੀ, ਉਹਦੇ ਉੱਪਰ ਸਾਰਿਆਂ ਦੇ ਉੱਪਰ ਲਿਖਤਾ ਸਾਫ਼-ਸਾਫ਼ ਕਿ ਤੁਸੀਂ ਸਾਨੂੰ ਡਿਸਟਰਬ ਨਹੀਂ ਕਰਨਾ, ਇੱਥੇ ਆਣਾ ਨਹੀਂ। ਕਿਉਂ ਨਹੀਂ ਬਾਈ ਆਣਾ? ਨੱਬੇ ਦਿਨਾਂ ਤੋਂ ਜ਼ਿਆਦਾ ਹੋ ਗਏ ਆ।
ਔਰ ਤੁਸੀਂ ਫੀਸਾਂ ਦਿੱਤੀਆਂ, ਟੈਕਸ ਤੁਸੀਂ ਪੇ ਕਰ ਰਹੇ ਆ, ਕੰਮ ਤੁਸੀਂ ਕਰ ਰਹੇ ਆ, ਘਰੇ ਤੁਸੀਂ ਜਾਣਾ ਆਪਣੇ, ਚਾਰ ਚਾਰ ਸਾਲਾਂ ਤੋਂ ਤੁਸੀਂ ਫਸੇ ਬੈਠੇ ਆ ਤੇ ਤੁਸੀਂ ਕਿਉਂ ਨਹੀਂ ਜਾਣਾ? ਤੁਹਾਨੂੰ ਜਾਣਾ ਚਾਹੀਦਾ। ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਕਹਿੰਦਾ ਹੁੰਦਾ ਕਿ ਜਿਨ੍ਹਾਂ ਦੇ ਹਜੇ ਤੱਕ ਕਾਰਡ ਨਹੀਂ ਆਏ ਜਾਂ ਨਹੀਂ ਪ੍ਰੋਸੈਸ ਦਾ ਪਤਾ ਚੱਲਦਾ, ਤੁਸੀਂ ਜਾਓ, AIMA ਦੇ ਵਿੱਚ ਜਾਓ। ਉੱਥੇ ਜਿੱਦਾਂ ਵੀ ਤੁਹਾਨੂੰ ਅਪਾਇੰਟਮੈਂਟ ਮਿਲਦੀ ਆ ਜਾਂ ਲਾਈਨਾਂ ਲੱਗਦੀਆਂ, ਜਿੱਥੇ ਵੀ ਤੁਹਾਨੂੰ ਪਤਾ ਲੱਗਦਾ। ਇਹ ਹੈ ਨਹੀਂ ਕਿ ਕਿਤੇ ਵੀ ਕੁਝ ਵੀ ਨਹੀਂ ਦੱਸਦੇ, ਦੱਸਦੇ ਆ, ਪਰ ਸਾਰਿਆਂ ਦੇ ਆਪਣੇ ਆਪਣੇ ਟਾਈਮ ਹੁੰਦੇ ਆ, ਦਿਨ ਰੱਖੇ ਹੋਏ ਉਹਨਾਂ ਨੇ, ਆਹ ਦਿਨ ਦੇ ਵਿੱਚ ਅਸੀਂ ਦੱਸਣਾ ਜਾਂ ਆਹ ਦਿਨ ਦੇ ਵਿੱਚ ਅਪਾਇੰਟਮੈਂਟ ਮਿਲਦੀ ਆ ਜਾਂ ਇੰਨੇ ਬੰਦਿਆਂ ਨੂੰ ਦੱਸਣਾ। ਸੋ ਤੁਸੀਂ ਇੱਕ ਦੂਜੇ ਦੀ ਹੈਲਪ ਕਰਿਆ ਕਰੋ, ਜਿਹੜੇ ਭਰਾ ਜਾਂਦੇ ਆ ਜਾਂ ਜਿਹੜੇ ਭਰਾ ਕਿਤੇ ਨਾ ਕਿਤੋਂ ਪਤਾ ਕਰਕੇ ਆਇਆ ਕਿਸੇ ਵੀ AIMA ਤੋਂ। ਸੋ ਮੇਰੀ ਸਾਰਿਆਂ ਨੂੰ ਇੱਕ ਹੱਥ ਬੰਨ੍ਹ ਕੇ ਰਿਕੁਐਸਟ ਆ, ਮੇਰਾ ਵੀਰ ਜਰੂਰ ਕਮੈਂਟਾਂ ਦੇ ਵਿੱਚ ਇੱਕ ਦੂਜੇ ਦੀ ਹੈਲਪ ਕਰਿਓ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ ਔਰ ਜੋ ਇਸ ਟਾਈਮ ਦੇ ਉੱਪਰ ਹੋ ਰਿਹਾ ਉਹ ਥੋੜਾ ਜਿਹਾ ਲੋਕਾਂ ਲਈ ਰਾਹਤ ਭਰੀ ਖਬਰ ਆ ਜਾਵੇ, ਕਿਸੇ ਦਾ ਕੇਸ ਦੇ ਬਾਰੇ ਪਤਾ ਲੱਗ ਜਾਵੇ ਜਾਂ ਕੇਸ ਸੁਖਾਵਾਂ ਹੋ ਜਾਵੇ। ਬਾਕੀ ਅੱਜ ਹਾਲਾਤ ਇਮੀਗ੍ਰਾਂਟਸ ਦੇ ਲਈ ਸਹੀ ਨਹੀਂ ਹੈ ਪੁਰਤਗਾਲ ਦੇ ਵਿੱਚ। ਸੋ ਜਿੰਨੇ ਵੀ ਜੌਬ ਸੀਕਰ ਵਾਲੇ ਵੀ ਵੀਰ ਇੱਥੇ ਆ ਰਹੇ ਆ ਜਾਂ ਆਉਣਾ ਚਾਹ ਰਹੇ ਆ ਕਿ ਅਸੀਂ ਉੱਥੇ ਜਾਵਾਂਗੇ, ਤੇ ਉਹਨਾਂ ਦੀ ਲੱਖਾਂ ਦੀ ਡੀਲ ਹੋ ਰਹੀ ਆ, ਪਰ ਤੁਸੀਂ ਇਹ ਚੀਜ਼ ਸੀਨ ਆਪਣਾ ਸਮਝ ਕੇ ਆਇਓ ਕਿ ਇੱਥੇ ਹੁਣ ਬਾਇਓਮੈਟ੍ਰਿਕ ਦੀ ਅਪਾਇੰਟਮੈਂਟ ਨਹੀਂ ਮਿਲਦੀ ਪਈ। ਲੋਕ ਫਸੇ ਬੈਠੇ ਆ, ਸੱਤ ਅੱਠ ਅੱਠ ਨੌ ਨੌ ਮਹੀਨੇ ਹੋ ਚੁੱਕੇ ਆ ਲੋਕਾਂ ਨੂੰ। ਜੇ ਜਿਹੜੇ ਪਹਿਲਾਂ ਇੱਥੇ ਆਏ ਉਹਨਾਂ ਨੂੰ ਹਜੇ ਤੱਕ ਵੀ ਅਪਾਇੰਟਮੈਂਟਾਂ ਨਹੀਂ ਮਿਲ ਰਹੀਆਂ। ਸੋ ਤੁਸੀਂ ਇਸ ਚੀਜ਼ ਨੂੰ ਫੇਸ ਕਰਨਾ ਔਰ ਇਸ ਲਈ ਆਪਣਾ ਪ੍ਰਪੇਅਰ ਹੋ ਕੇ ਆਇਓ, ਤੁਹਾਡੇ ਨਾਲ ਕੀ ਹੋਏਗਾ। ਆਪਣੀ ਏਜੰਟ ਨਾਲ ਪਹਿਲਾਂ ਹੀ ਗੱਲ ਕਰਕੇ ਆਇਓ ਕਿ ਸਾਨੂੰ ਤਰੀਕ ਕਦੋਂ ਦਵਾਈ ਜਾਵੇਗੀ ਅਪਾਇੰਟਮੈਂਟ ਦੇ ਲਈ। ਬਾਕੀ I hope video ਤੁਹਾਡੇ ਲਈ ਬਹੁਤ ਖਾਸ ਰਹੀ ਹੋਵੇਗੀ, ਹੈਲਪਫੁਲ ਰਹੀ ਹੋਵੇਗੀ। ਅਗਰ ਤੁਹਾਡੀ ਥੋੜੀ ਜਿਹੀ ਵੀ ਹੈਲਪਫੁਲ ਰਹੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕੀ ਅੱਜ ਦੇ ਹਾਲਾਤ ਆ, ਤੁਸੀਂ ਉਸ ਦੇ ਬਾਰੇ ਆਪਣੀ ਰਾਏ ਜ਼ਰੂਰ ਕਮੈਂਟਾਂ ਦੇ ਵਿੱਚ ਲਿਖਣੀ ਆ। ਔਰ ਇੱਕ ਦੂਜੇ ਦੀ ਹੈਲਪ ਕਰਨ ਦੇ ਲਈ ਅਗਰ ਤੁਹਾਡੇ ਕੋਲ ਕੋਈ ਵੀ ਐਕਸਪੀਰੀਅੰਸ ਹੋਵੇ, ਜ਼ਰੂਰ ਆਪਣਾ ਕਮੈਂਟ ਕਰਕੇ ਦੱਸਣਾ। ਬਾਕੀ ਚੈਨਲ ਨੂੰ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਆਪਣਾ ਚੈਨਲ ਆ ਪੰਜਾਬੀਓ। Thank you.